ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu farming help 'ਚ ਆਪ ਦਾ ਸਵਾਗਤ ਹੈ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਝੋਨੇ ਦੀ ਪੀ ਆਰ ਇੱਕ ਸੌ ਛੱਬੀ ਕਿਸਮ ਬਾਰੇ। ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਧਿਆਨ ਨਾਲ ਵੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਪੀ ਆਰ ਇੱਕ ਸੌ ਛੱਬੀ ਕਿਸਮ ਬਹੁਤ ਵਧੀਆ ਕਿਸਮ ਹੈ। ਇਹ ਘੱਟ ਸਮਾਂ ਲੈਂਦੀ ਅਤੇ ਪਨੀਰੀ ਪੁੱਟ ਕੇ ਖੇਤ ਵਿੱਚ ਲਾਉਣ ਤੋਂ ਲੈ ਕੇ ਪੱਕਣ ਤੱਕ ਇਹ ਤਰਾਨਵੇਂ ਦਿਨ ਲੈਂਦੀ ਹੈ। ਘੱਟ ਸਮਾਂ ਲੈਣ ਕਰਕੇ ਇਸ 'ਤੇ ਖਰਚਾ ਵੀ ਘੱਟ ਆਉਂਦਾ ਹੈ। ਇਸ 'ਤੇ ਲੰਮੇ ਸਮੇਂ ਵਾਲੀਆਂ ਕਿਸਮਾਂ ਨਾਲੋਂ ਦੋ ਸਪਰੇਅ ਘੱਟ ਹੁੰਦੇ ਨੇ। ਇੱਕ ਸਪਰੇਅ ਕੀਟਨਾਸ਼ਕ ਅਤੇ ਇੱਕ ਸਪਰੇਅ ਫੰਗੀਸਾਈਡ ਇਹਦੇ 'ਤੇ ਘੱਟ ਕਰਨੀ ਪੈਂਦੀ ਹੈ ਅਤੇ ਪੀ ਆਰ ਇੱਕ ਸੌ ਛੱਬੀ ਲਾਉਣ ਨਾਲ ਪਾਣੀ ਦੀ ਵੀ ਬਚਤ ਹੁੰਦੀ ਹੈ। ਕਿਸਾਨ ਵੀਰੋ, ਪੱਚੀ ਤੀਹ ਦਿਨਾਂ ਦੀ ਪਨੀਰੀ ਨੂੰ ਖੇਤ ਵਿੱਚ ਪੁੱਟ ਕੇ ਲਾ ਦੇਣਾ ਚਾਹੀਦਾ ਹੈ। ਕੋਸ਼ਿਸ਼ ਕਰੋ ਕਿ ਪਨੀਰੀ ਬਾਈ ਤੋਂ ਤੇ ਪੱਚੀ ਦਿਨਾਂ ਦੀ ਹੀ ਲਾਈ ਜਾਵੇ। ਜ਼ਿਆਦਾ ਉਮਰ ਦੀ ਪਨੀਰੀ ਲਾਉਣ ਨਾਲ ਝਾੜ ਘੱਟਦਾ ਹੈ। ਜਿਹੜੀਆਂ ਕਿਸਮਾਂ ਘੱਟ ਸਮੇਂ ਵਾਲੀਆਂ ਹੁੰਦੀਆਂ ਨੇ, ਉਹਨਾਂ ਦੀ ਪਨੀਰੀ ਦਾ ਵਾਧਾ ਵੀ ਜਲਦੀ ਹੁੰਦਾ ਹੈ। ਇਸ ਲਈ ਜੇਕਰ ਪਨੀਰੀ ਨੂੰ ਸਾਰੇ ਤੱਤ ਸਪਰੇਅ ਸਮੇਂ ਸਿਰ ਪਾਏ ਜਾਣ ਤਾਂ ਪਨੀਰੀ ਬਾਈ ਤੋਂ ਪੱਚੀ ਦਿਨਾਂ ਵਿੱਚ ਤਿਆਰ ਹੋ ਜਾਂਦੀ ਹੈ। ਕਿਸਾਨ ਵੀਰੋ, ਪੀ ਆਰ ਇੱਕ ਸੌ ਛੱਬੀ ਨੂੰ ਝੁਲਸ ਰੋਗ ਵੀ ਬਹੁਤ ਘੱਟ ਲੱਗਦਾ ਹੈ, ਜਿਸ ਕਾਰਨ ਇਸ ਦਾ ਝਾੜ ਔਸਤ ਤੀਹ ਕੁਆਂਟਲ ਪ੍ਰਤੀ ਏਕੜ ਨਿਕਲ ਆਉਂਦਾ ਹੈ। ਪਰ ਕਈ ਕਿਸਾਨ ਵੀਰ ਇਸ ਦਾ ਝਾੜ ਪੈਂਤੀ ਛੱਤੀ ਕੁਆਂਟਲ ਵੀ ਕੱਢ ਲੈਂਦੇ ਨੇ, ਜੇਕਰ ਪਨੀਰੀ ਨੂੰ ਬਾਈ ਦਿਨਾਂ ਦੀ ਲਾਈ ਜਾਵੇ ਤਾਂ ਪੈਂਤੀ ਛੱਤੀ ਕੁਆਂਟਲ ਝਾੜ ਜਿਹੜਾ ਉਹ ਨਿਕਲ ਆਉਂਦਾ ਹੈ। ਜ਼ਿਆਦਾ ਉਮਰ ਦੀ ਪਨੀਰੀ ਲਾਉਣ ਨਾਲ ਗੰਢਾਂ ਪੈ ਜਾਂਦੀਆਂ ਨੇ ਅਤੇ ਬੂਟਾ ਫੋਟ ਨਹੀਂ ਕਰਦਾ, ਜਿਸ ਨਾਲ ਝਾੜ ਘੱਟ ਜਾਂਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਪਨੀਰੀ ਬਾਈ ਤੇਈ ਦਿਨਾਂ ਦੀ ਹੀ ਲਾ ਦਿੱਤੀ ਜਾਵੇ। ਪੀ ਆਰ ਇੱਕ ਸੌ ਛੱਬੀ ਕਿਸਮ ਨੂੰ ਵੀਹ ਜੂਨ ਤੋਂ ਟਰਾਂਸਫਰ ਪਲਾਂਟ ਕਰਨਾ ਸ਼ੁਰੂ ਕਰ ਦਿ ਦਿੰਦੇ ਨੇ ਕਿਸਾਨ ਵੀਰ, ਜਿਨ੍ਹਾਂ ਨੇ ਸਬਜ਼ੀਆਂ ਅਤੇ ਜਿਨ੍ਹਾਂ ਨੇ ਸਬਜ਼ੀਆਂ ਜਿਵੇਂ ਕਿ ਮਟਰ ਅਤੇ ਆਲੂਆਂ ਦੀ ਬਿਜਾਈ ਕਰਨੀ ਹੁੰਦੀ ਹੈ। ਜੇਕਰ ਕਿਸਾਨ ਵੀਰ ਤੀਹ ਜੂਨ ਨੂੰ ਵੀ ਪੀ ਆਰ ਇੱਕ ਸੌ ਛੱਬੀ ਟਰਾਂਸਪਲਾਂਟ ਕਰ ਦੇਣ ਤਾਂ ਵੀ ਸਬਜ਼ੀਆਂ ਅਤੇ ਆਲੂਆਂ ਦੀ ਬਿਜਾਈ ਹੋ ਸਕਦੀ ਹੈ। ਲੇਟ ਕਰਨ ਨਾਲ ਝਾੜ ਵੱਧਦਾ ਹੈ। ਜਿਹੜਾ ਝੋਨਾ ਹੈ, ਹਾਈ ਟੈਂਪਰੇਚਰ ਵਾਲਾ ਸਮਾਂ ਜਿਹੜਾ ਉਹ ਕ੍ਰੋਸ ਕਰ ਜਾਂਦਾ ਹੈ, ਨਾਲੇ ਨਸਾਰੇ ਸਮੇਂ ਜ਼ਿਆਦਾ ਵਰਖਾ ਦੇ ਸਮੇਂ ਨੂੰ ਵੀ ਪਾਰ ਕਰ ਜਾਂਦਾ ਹੈ, ਜਿਸ ਨਾਲ ਝਾੜ ਵੱਧਦਾ ਹੈ। ਜਿਹੜੇ ਕਿਸਾਨ ਵੀਰਾਂ ਨੇ ਝੋਨੇ ਤੋਂ ਬਾਅਦ ਕਣਕ ਬੀਜਣੀ ਹੁੰਦੀ ਹੈ, ਉਹਨਾਂ ਨੂੰ ਵੀਹ ਜੂਨ ਨੂੰ ਪਨੀਰੀ ਬੀਜ ਕੇ ਪੰਦਰਾਂ ਜੁਲਾਈ ਤੱਕ ਪਨੀਰੀ ਪੁੱਟ ਕੇ ਖੇਤ ਵਿੱਚ ਲਾ ਦੇਣੀ ਚਾਹੀਦੀ ਹੈ। ਵੀਹ ਪੱਚੀ ਅਕਤੂਬਰ ਤੱਕ ਖੇਤ ਖਾਲੀ ਹੋ ਜਾਵੇਗਾ। ਉਸ ਤੋਂ ਮਗਰੋਂ ਕਣਕ ਦੀ ਬਿਜਾਈ ਆਰਾਮ ਨਾਲ ਹੋ ਜਾਂਦੀ ਹੈ। ਕਿਸਾਨ ਵੀਰੋ, ਪੀ ਆਰ ਇੱਕ ਸੌ ਛੱਬੀ ਨੂੰ ਖਾਦਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਨੇ? ਕਿਸਾਨ ਵੀਰੋ, ਫਾਸਫੋਰਸ ਤੱਤ ਤਾਂ ਤਾਂ ਹੀ ਪਾਉਣਾ ਹੈ ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਹੈ ਅਤੇ ਉਸ ਦੀ ਸਿਫਾਰਿਸ਼ ਕੀਤੀ ਗਈ ਹੈ, ਨਹੀਂ ਤਾਂ ਕਣਕ ਨੂੰ ਪਾਈ ਹੋਈ ਫਾਸਫੋਰਸ ਹੀ ਇਸ ਦੀਆਂ ਲੋੜਾਂ ਪੂਰੀਆਂ ਕਰ ਦੇਵੇਗੀ। ਅਤੇ ਝੋਨੇ ਨੂੰ ਪੋਟਾਸ਼ ਜਿਹੜੀ ਹੈ ਉਹ ਵੀਹ ਤੋਂ ਪੰਦਰਾਂ ਤੋਂ ਵੀਹ ਕਿੱਲੋ ਪਾਉਣੀ ਹੈ। ਯੂਰੀਆ ਲਾਉਣ ਤੋਂ ਬਾਅਦ ਪਾਉਣੀ ਹੈ, ਨੱਬੇ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਹੈ ਅਤੇ ਉਸ ਦੀਆਂ ਤੀਹ ਤੀਹ ਕਿੱਲੋ ਦੀਆਂ ਤਿੰਨ ਕਿਸ਼ਤਾਂ ਵਿੱਚ ਪਾਉਣੀ ਹੈ। ਪਹਿਲੀ ਕਿਸ਼ਤ ਜਿਹੜੀ ਉਹ ਇੱਕ ਹਫ਼ਤੇ ਬਾਅਦ ਪਾਉਣੀ ਹੈ ਲਾਉਣ ਤੋਂ, ਅਤੇ ਦੂਜੀ ਇੱਕੀ ਦਿਨਾਂ 'ਤੇ, ਅਤੇ ਤੀਜੀ ਕਿਸ਼ਤ ਜਿਹੜੀ ਹੈ ਉਹ ਪੈਂਤੀ ਦਿਨਾਂ 'ਤੇ। ਪੈਂਤੀ ਦਿਨਾਂ ਤੋਂ ਪਹਿਲਾਂ ਪਹਿਲਾਂ ਯੂਰੀਆ ਜਿਹੜੀ ਉਹ ਸਾਰੀ ਪਾ ਦੇਣੀ ਹੈ ਪੀ ਆਰ ਇੱਕ ਸੌ ਛੱਬੀ ਕਿਸਮ ਨੂੰ। ਦੂਜੀਆਂ ਕਿਸਮਾਂ 'ਚ ਆਪਾਂ ਬਿਆਲੀ ਦਿਨਾਂ ਤੱਕ ਖਾਦ ਪੂਰੀ ਕਰਨੀ ਹੁੰਦੀ ਹੈ। ਨੱਬੇ ਕਿੱਲੋ ਯੂਰੀਆ ਤੋਂ ਵੱਧ ਪਾਉਣ ਨਾਲ ਕੋਈ ਫਾਇਦਾ ਨਹੀਂ ਹੁੰਦਾ। ਜ਼ਿਆਦਾ ਯੂਰੀਆ ਨਾਲ ਪੈਸੇ ਦਾ ਨੁਕਸਾਨ ਹੁੰਦਾ ਹੈ ਅਤੇ ਵਾਤਾਵਰਨ ਵੀ ਦੂਸ਼ਿਤ ਹੁੰਦਾ ਹੈ। ਯੂਰੀਆ ਜਿਹੜੀ ਹੈ ਉਹ ਨਿੰਮ ਯੂਰੀਆ ਹੀ ਵਰਤਣੀ ਹੈ। ਕਿਸਾਨ ਵੀਰੋ, ਪੰਦਰਾਂ ਕਿੱਲੋ ਜ਼ਿੰਕ ਵੀ ਪਾਉਣੀ ਹੈ। ਜੇਕਰ ਤੁਸੀਂ ਥ ਥੱਲੇ ਜ਼ਿੰਕ ਨਹੀਂ ਪਾਈ ਤਾਂ ਇਸ ਦੀ ਸਪਰੇਅ ਕਰ ਸਕਦੇ ਹਾਂ। ਜ਼ਿੰਕ ਦੀ ਸਪਰੇਅ ਕਦੋਂ ਕਰਨੀ ਹੈ? ਪਹਿਲਾ ਸਪਰੇਅ ਆਪਾਂ ਪੰਦਰਾਂ ਦਿਨਾਂ ਤੋਂ ਵੀਹ ਦਿਨਾਂ ਦੇ ਵਿੱਚ ਵੀ ਕਰ ਸਕਦੇ ਹਾਂ, ਜਦੋਂ ਇਸ ਦੀ ਘਾਟ ਮਹਿਸੂਸ ਹੋਵੇ, ਅਤੇ ਉਸ ਤੋਂ ਬਾਅਦ ਹਫ਼ਤੇ ਹਫ਼ਤੇ 'ਤੇ ਇਸ ਦੇ ਦੋ ਤਿੰਨ ਸਪਰੇਅ ਕਰ ਦੇਣੇ ਚਾਹੀਦੇ ਨੇ। ਕਿਸਾਨ ਵੀਰੋ, ਜ਼ਿੰਕ ਦੇ ਵਿੱਚ ਆਪਾਂ ਲੋਹਾ ਅਤੇ ਕਲੀ ਦਾ ਪਾਣੀ ਅਤੇ ਯੂਰੀਆ ਵੀ ਰਲਾ ਕੇ ਪਾ ਸਕਦੇ ਹਾਂ। ਇਸ ਤਰ੍ਹਾਂ ਕਰਨ ਨਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ। ਡੋਜ਼ ਕਿੰਨੀ ਰੱਖਣੀ ਹੈ?
ਕਿਸਾਨ ਵੀਰੋ, ਜੇਕਰ ਤੁਸੀਂ ਤੇਤੀ ਪਰਸੈਂਟ ਵਾਲਾ ਜ਼ਿੰਕ ਪਾਉਣਾ ਹੈ ਤਾਂ ਉਹ ਛੇ ਸੌ ਗ੍ਰਾਮ ਲੈਣਾ ਹੈ। ਜੇਕਰ ਇੱਕੀ ਪਰਸੈਂਟ ਵਾਲਾ ਪਾਉਣਾ ਹੈ ਤਾਂ ਇੱਕ ਕਿੱਲੋ। ਲੋਹਾ ਉੱਨੀ ਪਰਸੈਂਟ ਵਾਲਾ ਛੇ ਸੌ ਗ੍ਰਾਮ ਲੈਣਾ ਹੈ ਅਤੇ ਕਲੀ ਦਾ ਪਾਣੀ ਪੰਜ ਸੌ ਗ੍ਰਾਮ ਕਲੀ ਨੂੰ ਰਾਤ ਨੂੰ ਮਿੱਟੀ ਦੇ ਘੜੇ 'ਚ ਭਿਉਂ ਕੇ ਰੱਖ ਦੇਣਾ, ਤੜਕੇ ਉਸ ਦਾ ਪਾਣੀ ਜਿਹੜਾ ਉਹ ਨਿਤਾਰ ਕੇ ਉਹ ਇਸ ਵਿੱਚ ਪਾਉਣਾ ਹੈ ਅਤੇ ਇੱਕ ਕਿੱਲੋ ਯੂਰੀਆ ਲੈਣੀ ਹੈ। ਇਹਨਾਂ ਨੂੰ ਸਾਰਿਆਂ ਨੂੰ ਸੌ ਲੀਟਰ ਪਾਣੀ 'ਚ ਘੋਲ ਕੇ ਇੱਕ ਏਕੜ 'ਤੇ ਸਪਰੇਅ ਕਰਨਾ ਹੈ। ਜੇਕਰ ਝੋਨਾ ਛੋਟਾ ਹੈ, ਪੰਦਰਾਂ ਵੀਹ ਦਿਨਾਂ ਦਾ, ਤਾਂ ਸੌ ਲੀਟਰ ਪਾਣੀ ਵਰਤਣਾ ਹੈ। ਜੇਕਰ ਝੋਨਾ ਤੀਹ ਪੈਂਤੀ ਦਿਨਾਂ ਦਾ ਹੋ ਗਿਆ ਤਾਂ ਡੇਢ ਸੌ ਲੀਟਰ ਤੋਂ ਘੱਟ ਪਾਣੀ ਨਹੀਂ ਵਰਤਣਾ। ਸਪਰੇਅ ਕਰਨ ਵੇਲੇ ਝੋਨੇ ਵਿੱਚ ਪਾਣੀ ਹੋਣਾ ਚਾਹੀਦਾ ਹੈ, ਜ਼ਰੂਰੀ ਹੈ। ਸਪਰੇਅ ਸ਼ਾਮ ਨੂੰ ਹੀ ਕਰੋ, ਧੁੱਪ ਵੇਲੇ ਸਪਰੇਅ ਨਾ ਕਰੋ। ਸਪਰੇਅ ਹੱਥ ਵਾਲੇ ਪੰਪ ਨਾਲ ਜਾਂ ਬੈਟਰੀ ਵਾਲੇ ਪੰਪ ਨਾਲ ਕਰੋ, ਇੰਜਨ ਵਾਲੇ ਪੰਪ ਨਾਲ ਸਪਰੇਅ ਨਹੀਂ ਕਰਨਾ ਚਾਹੀਦਾ। ਕਿਸਾਨ ਵੀਰੋ, ਝੋਨੇ ਵਿੱਚ ਪਹਿਲੇ ਪੰਦਰਾਂ ਦਿਨ ਪਾਣੀ ਭਰ ਕੇ ਰੱਖਣਾ ਹੈ, ਉਹ ਵੀ ਇਸ ਕਰਕੇ ਤਾਂ ਕਿ ਜਿਹੜੇ ਨਦੀਨ ਨੇ ਉਹ ਕੰਟਰੋਲ 'ਚ ਰਹਿਣ। ਉਸ ਤੋਂ ਬਾਅਦ ਪਾਣੀ ਜਿਹੜਾ ਉਹ ਸੁਕਾ ਸੁਕਾ ਕੇ ਲਾਉਣਾ ਹੈ ਅਤੇ ਜਦ ਗੋਭ 'ਤੇ ਆ ਜਾਵੇ ਝੋਨਾ, ਫਿਰ ਉਸ ਨੂੰ ਪਾਣੀ ਭਰ ਕੇ ਲਾਉਣਾ ਹੈ। ਇਸ ਵੀਡੀਓ 'ਚ ਬਸ ਇੰਨਾ ਹੀ। ਜਲਦੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।